ਲੰਗਰ ਛਕ ਕੇ ਵਾਹਿਗੁਰੂ ਜੀ, ਲੰਗਰ ਛਕ ਕੇ ਜੀ ਆ ਜਾਓ ਜੀ, ਲੰਗਰ ਛਕ ਕੇ ਵਾਹਿਗੁਰੂ ਜੀ। ਗਰਮਾ ਗਰਮ ਮਟਰ ਪਨੀਰ ਬਣਿਆ, ਮਟਰ ਪਨੀਰ ਪੈਂਤੀ ਮਸਾਲਿਆਂ ਵਾਲੀ ਚਟਨੀ ਬਣਾਈ, ਪੈਂਤੀ ਮਸਾਲੇ ਵਾਲੀ। ਛੱਤੀ ਪਾਏ ਮਸਾਲੇ ਮਗਰੋਂ ਨੇ ਮਗਰੋਂ ਕਿੰਨੇ ਪਾਏ ਮਸਾਲੇ? ਛੱਤੀ ਛੱਤੀ ਮਸਾਲੇ ਪਾਏ ਚਟਨੀ, ਛੱਤੀ ਮਸਾਲੇ। ਪ੍ਰਸ਼ਾਦਾ ਛਕ ਕੇ ਵਾਹਿਗੁਰੂ ਜੀ। ਲਾ ਲਓ ਟਰੈਕਟਰ ਸਾਈਡ ਤੇ, ਲਾ ਲਓ ਟਰੈਕਟਰ ਸਾਈਡ ਤੇ ਵਾਹਿਗੁਰੂ ਜੀ। ਪ੍ਰਸ਼ਾਦਾ ਛਕਾ ਲਓ ਸੰਗਤਾਂ ਨੂੰ ਵਾਹਿਗੁਰੂ ਜੀ। ਮਟਰ ਪਨੀਰ ਬਣਿਆ, ਮਟਰ ਪਨੀਰ। ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਆਪ ਜੀ ਦਾ ਕਰਦੇ ਪਿਤਵਾਨ ਸਾਡੀ ਬੇਟੀ ਬਹਿਮੰਤ ਮਾਇਆ ਸੌ ਲੱਖ ਤਮੜਾ ਗੁਰੂ ਕੇ ਲੰਗਰ ਹਿੱਸਾ ਪਾ ਕੇ ਸੱਚੇ ਪਾਤਸ਼ਾਹ ਜੀਓ, ਜਿਨ੍ਹਾਂ ਖਜ਼ਾਨੇ ਭੰਡਾਰ ਕਮਾਏ, ਖਜ਼ਾਨੇ ਬੜੇ ਭਰੋ ਕਰਨੇ ਸੱਚੇ ਪਾਤਸ਼ਾਹ ਜੀਓ। ਪ੍ਰਸ਼ਾਦਾ ਛਕ ਕੇ ਵਾਹਿਗੁਰੂ ਜੀ, ਪ੍ਰਸ਼ਾਦਾ ਛਕ ਕੇ ਪਿਆਰੇ ਸਾਧ ਸੰਗਤ ਜੀ, ਪ੍ਰਸ਼ਾਦਾ ਛਕ ਕੇ ਜੀ।
ਇੱਥੋਂ ਹਵਾ ਕੱਢ ਆਪਣੇ ਕੱਢ ਆਪਣੇ।
ਮਾੜੀ ਜੀ ਮੈਨੂੰ ਬੱਚੇ ਦੀ ਬਣਾ ਲੈਂਦੇ ਯਾਰ।
ਹਵਾ ਕੱਢ।
ਦਮਾਲਾ ਸਜਾਉਣ ਲੱਗਾ।
ਪ੍ਰਸ਼ਾਦਾ ਛਕ ਕੇ ਵਾਹਿਗੁਰੂ ਜੀ, ਪ੍ਰਸ਼ਾਦਾ ਛਕ ਕੇ। ਮਟਰ ਪਨੀਰ, ਚਾਂਪਾਂ, ਦਹੀਂ ਭੱਲਾ, ਚਟਨੀ। ਪ੍ਰਸ਼ਾਦਾ ਛਕ ਕੇ ਵਾਹਿਗੁਰੂ ਜੀ, ਪ੍ਰਸ਼ਾਦਾ ਛਕ ਕੇ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੀਬੀਆਂ ਭੈਣਾਂ ਨੂੰ ਬੇਨਤੀ ਆ ਕਿ ਲੋਹ ਤੇ ਜਾਣ ਦੀ ਕਿਰਪਾਲਤਾ ਕਰੋ, ਪ੍ਰਸ਼ਾਦੇ ਪਕਾਉਣ ਦੀ ਸੇਵਾ ਕਰੋ ਵਾਹਿਗੁਰੂ ਜੀ। ਫੇਰ ਦੁਬਾਰਾ ਬੇਨਤੀ ਬੀਬੀਆਂ ਦੇ ਚਰਨਾਂ ਵਿੱਚ ਕਿ ਲੋਹ ਤੇ ਜਾ ਕੇ ਪ੍ਰਸ਼ਾਦੇ ਪਕਾਉਣ ਦੀ ਸੇਵਾ ਕਰੋ ਜੀ। ਆਜੋ ਵਾਹਿਗੁਰੂ ਜੀ, ਪ੍ਰਸ਼ਾਦਾ ਛਕ ਕੇ ਵਾਹਿਗੁਰੂ ਜੀ। ਮਟਰ ਪਨੀਰ, ਚਾਂਪਾਂ, ਦਹੀਂ ਭੱਲੇ, ਗਰਮਾ ਗਰਮ ਪ੍ਰਸ਼ਾਦਾ ਛਕੋ। ਪ੍ਰਸ਼ਾਦਾ ਛਕ ਕੇ ਵਾਹਿਗੁਰੂ ਜੀ, ਪ੍ਰਸ਼ਾਦਾ ਛਕ ਕੇ ਜੀ।
ਵੀਰੇ ਉਹ ਮੈਂ ਤਾਂ ਜਾ
ਆ ਇਦਾਂ।
ਉਹ ਵੇਖ।